ਲਓ ਵੀ, ਅੱਜ ਦਾ ਕਰਤਾ ਜੀ ਵਲੋਗ ਸ਼ੁਰੂ। ਤੇ ਅੱਜ ਕੰਮ ਪੈ ਗਿਆ ਸੀ, ਤਾਂ ਕਰਕੇ ਅੱਜ ਵਲੋਗ ਹੋ ਗਿਆ ਲੇਟ। ਤੇ ਅੱਜ ਆਇਆ ਵੀ ਸਾਡੇ ਕੋਈ ਚਵਾਈ ਦੇ ਟਾਈਮ ਨਾਲ ਗਿਆ, ਸਵੇਰ ਦਾ ਇੱਕ ਗੇੜਾ ਵੀ ਨਹੀਂ ਵੱਜਾ ਅੱਜ। ਚਲੋ ਕੋਈ ਗੱਲ ਨਹੀਂ, ਮੁੰਡਿਆਂ ਨੇ ਕੰਮ ਖਿੱਚਿਆ ਪਿਆ ਉਧਰਲੇ ਬੰਨੇ ਚਵਾਈ ਦਾ, ਵੇਹਨੇ ਜਾ ਕੇ। ਖਿੱਚਿਆ ਪਿਆ ਕੰਮ ਮੁੰਡਿਓ ਫਿਰ। ਤੂੰ ਗਾਈਆਂ ਚੋਣ ਦੀ ਜਗ੍ਹਾ ਭੰਗੜਾ ਪਾਉਣ ਡਿਆ ਓਏ। ਸ਼ੁਰੂ ਕੀਤਾ ਜ਼ਿਆਦਾ ਅਜੇ ਕੰਮ ਸ਼ੁਰੂ ਕੀਤਾ ਅਜੇ। ਗਾਣੇ ਸਿੱਧੂ ਮੂਸੇ ਵਾਲੇ ਦੇ ਲਾਏ ਆ, ਸ਼ਬਦ ਲਾਇਆ ਕਰੋ ਆ ਟਾਈਮ ਨਾਲ। ਇਹ ਅਸੀਂ ਦੇਸੀ ਜੁਗਾੜ ਬਣਾਇਆ ਗਾਈਆਂ ਚੋਣ ਵਾਸਤੇ। ਤੇ ਹਜੇ ਫਾਰਮ ਦਾ ਕੰਮ ਚੱਲਦਾ ਪਿਆ ਮਗਰਲੇ ਬੰਨੇ, ਹੌਲੀ ਹੌਲੀ ਕੰਮ ਵਧਾਵਾਂਗੇ। ਬਾਕੀ ਬਾਬੇ ਦੀ ਮਿਹਰ ਆ ਪੂਰੀ। ਦੋ ਤਿੰਨ ਗਾਈਆਂ ਤੋਂ ਕੰਮ ਸ਼ੁਰੂ ਕੀਤਾ ਸੀ ਤੇ ਅੱਜ ਬਾਬੇ ਦੀ ਕਿਰਪਾ ਨਾਲ ਤੀਹ ਪੈਂਤੀ ਗਾਈਆਂ ਆਪਣੇ ਕੋਲ। ਤੇ ਬਾਕੀ ਜਿਹੜੀਆਂ ਹਾਈਫਰਾਂ ਵੈੜਾਂ ਵੂੜਾਂ ਵੱਛੀਆਂ ਉਹ ਵੱਖਰੀਆਂ। ਇਹ ਵੱਛੀਆਂ ਚਾਰ ਕਿੱਧਰ ਬੰਨੀਆਂ ਆ ਵੀ ਉਹ ਹਜੇ ਫਾਰਮ ਦਾ ਕੰਮ ਥੋੜ੍ਹਾ ਚੱਲਦਾ ਪਿਆ ਉੱਧਰ, ਤਾਂ ਕਰਕੇ ਨਾਲੇ ਧੁੱਪ ਸੇਕ ਲੈਂਦੀਆਂ ਇਸੇ ਬਹਾਨੇ। ਰਾਣੀ ਸੁੰਦਰਾ ਇੱਧਰ ਬੰਨੀਆਂ ਚਾਰ। ਇਹ ਹਜੇ ਮਹੀਨੇ ਦੇ ਸਵਾ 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 ਮਹੀਨੇ ਦੀਆਂ ਹਜੇ ਇਹ ਵੱਛੀਆਂ ਜਿਹੜੀਆਂ। ਇਹਨਾਂ ਦੇ ਸੀਮਨ ਤੁਹਾਨੂੰ ਅਸੀਂ ਦੱਸਾਂਗੇ ਬਾਅਦ ਵਿੱਚ। ਤੇ ਉਹ ਬੱਕਰੀ ਵੀ ਸੂਣ ਵਾਲੀ ਆ। ਤੇ ਇੱਕ ਦੋ ਬੱਕਰੀਆਂ ਹੈਗੀਆਂ ਸੇਲ ਕਰਨ ਵਾਲੀਆਂ, ਤੁਹਾਨੂੰ ਨੰਬਰ ਬਾਇਓ 'ਚ ਮੈਂਸ਼ਨ ਕਰ ਦਾਂਗੇ, ਤੁਸੀਂ ਲੈਣੀ ਹੋਗੀ ਤੇ ਫੋਨ ਕਰ ਸਕਦੇ ਜੇ। ਇੱਕ ਉਹ ਲੱਗੀ ਰਾਣੀ ਸੁੰਦਰਾ ਅੰਦਰ। ਆ ਜਾਣਾ ਰਾਣੀ ਸੁੰਦਰਾ, ਤੇਰਾ ਟਾਈਮ ਛੇਤੀ ਆਉਣ ਵਾਲੀ ਕਣਕ ਬਸ ਕੱਢਦੇ ਤੈਨੂੰ ਵੀ ਬਾਹਰ। ਆਹ ਤੂੜੀ ਆ ਇੱਧਰ ਵਾਲੇ ਬੰਨੇ ਛੱਡਿਆ। ਚਲੋ ਫੇਰ ਤੁਹਾਨੂੰ ਉੱਧਰ ਖਿੱਚਿਆ ਪਿਆ ਸੀ ਕੰਮ ਇੱਧਰ ਮੁੰਡਿਆਂ ਨੇ। ਦੁੱਧ ਬਣਾਤਾ ਸੀ ਮੁੰਡੇ ਛੋਟੇ ਨੇ। ਕਿੰਨੀਆਂ ਵੱਛੀਆਂ ਦਾ ਬਣਾਇਆ ਦੁੱਧ ਓਏ? ਸੱਤਾਂ ਦਾ। ਠੀਕ ਆ। ਇਹਨੂੰ ਲਈ ਫਿਰਨ ਡਿਆ, ਇਹ ਵੱਛਾ ਦੇਤਾ ਤਾਂ ਕਰਕੇ।
ਜਾ ਇਹਨੂੰ ਬੰਨ ਕੇ ਆ, ਕੰਮ ਕਰੀਏ, ਟਾਈਮ ਨਹੀਂ ਹੈਗਾ ਆਪਣੇ ਕੋ। ਇੱਧਰ ਆ। ਆ ਕਿੰਨਾ ਕਿੰਨਾ? ਦੋ ਦੋ ਕਿਲੋ ਸਾਰਿਆਂ ਦਾ, ਸੱਤ ਵਛੀਆਂ ਦਾ, ਸਾਰਿਆਂ ਨੂੰ ਦੋ ਦੋ ਕਿਲੋ ਕਿ ਢਾਈ ਢਾਈ ਕਿਲੋ?
ਦੋ ਸੌ ਤੀਹ ਗ੍ਰਾਮ। ਹੂੰ। ਢਾਈ ਢਾਈ ਦੋ ਦੋ ਸਾਰਿਆਂ ਨੂੰ, ਕਈਆਂ ਦਾ ਘੱਟ ਆ, ਕਈਆਂ ਦਾ ਵੱਧ ਆ।
ਠੀਕ ਆ। ਤੇ ਰੱਖ ਇਹਨੂੰ ਉੱਥੇ, ਮੈਂ ਤੈਨੂੰ ਦੱਸਦਾ ਕਿਹੜੀ ਆ।
ਆ ਰਾਜ ਚੁੱਕੀਏ।
ਜਿਹੜੀਆਂ ਤਿੰਨ ਬਾਲਟੀਆਂ ਨਾ, ਇਹ ਇੱਧਰ ਜਾਣਾ, ਇਹ ਇੱਧਰ ਜਾਣਾ।
ਕੁਛ ਚੈਨ ਕਰ।
ਆਹ ਤਿੰਨ ਬਾਲਟੀਆਂ ਆ ਆ ਫੜ, ਆ ਵੀ ਫੜ ਨਾਲ ਜਾ। ਕਈ ਨਾ ਹੁੰਦਾ ਕੀ ਆ ਵੀ ਕਈ ਬੋਤਲਾਂ 'ਚ ਪਿਆਉਂਦੇ ਆ ਦੁੱਧ, ਤੇ ਅਸੀਂ ਕੰਮ ਸੌਖਾ ਕੀਤਾ, ਅਸੀਂ ਬਾਲਟੀਆਂ 'ਚ ਖਿਜਾਈਆਂ ਆ ਬਸ। ਸਾਨੂੰ ਵੀ ਕਿਸੇ ਨੇ ਦੱਸਿਆ ਸੀ ਵੀ ਬਾਲਟੀਆਂ 'ਚ ਪਿਆ ਕਰੋ, ਪੀ ਲੈਂਦੀਆਂ। ਫਿਰ ਅਸੀਂ ਬਾਲਟੀਆਂ 'ਚ ਪਿਆਉਣਾ ਸ਼ੁਰੂ ਕੀਤਾ ਤੇ ਸੌਖਾ ਹੋ ਜਾਂਦਾ ਕੰਮ। ਖਿੱਚਿਆ ਪਿਆ ਸੀ ਕੰਮ ਦਵਾਈਆਂ ਦੇਣ ਵਾਲਾ।
ਹੂੰ।
ਕੀ ਦੇਈ ਜਾਣ ਡੇ ਚਾਚਾ ਜੀ?
ਦੁੱਧ ਦੁੱਧ ਪਿਆਉਣ ਦੇ ਦੁੱਧ।
ਅੱਛਾ, ਦੁੱਧ ਪਿਆਉਣ ਡੇ ਜੀ।
ਉਹ ਬੱਕਰੀ ਨਾ, ਬੱਕਰੇ ਨੂੰ ਦੁੱਧ ਪਿਆ ਦਿੰਦੀ ਸਾਰਾ, ਇਹਨੂੰ ਪੀਣ ਨਹੀਂ ਦਿੰਦੀ।
ਅੱਛਾ,
ਉਹਨੂੰ ਵੀ ਮੁੰਡਾ ਹੀ ਚਾਹੀਦਾ।
ਇਹ ਤੇ ਭੁੱਖੀ ਰਹਿੰਦੀ ਆ।
ਇੱਥੇ ਮੈਂ ਸਵਾਰੀ ਕਰਦਾ।
ਇਹਨਾਂ ਦੇ ਕੋਈ ਵੇਚਣ ਵਾਲੀ ਵੀ ਹੈਗੀ ਕਿ ਰੱਖਣੀਆਂ ਸਾਰੀਆਂ?
ਨਹੀਂ ਨਹੀਂ, ਵੇਚਤੀਆਂ ਸੀ ਜਿਹੜੀਆਂ ਵੇਚਣ ਵਾਲੀਆਂ, ਅਜੇ ਠਹਿਰ ਕੇ ਵੇਚਾਂਗੇ ਬਸ। ਅਜੇ ਆਹ ਬੱਚੇ
ਹੁਣ ਸਟਾਰਟ ਕਰਨਾ ਫਾਰਮ?
ਇਹ ਸਟਾਰਟ ਕਰਨਾ, ਵਧਾਉਣਾ ਮਾਲ।
ਇੱਧਰ ਓਏ।
ਠੀਕ ਆ। ਉਹ ਤੂੰ ਬੱਕਰੇ ਤੇ ਸਵਾਰੀ ਕਰੀ ਜਾਣ ਡਿਆ। ਛੱਡ ਦੇ, ਛੱਡ ਦੇ, ਨਾ ਕਰ।
ਸਮੈਲ ਹੋ ਗਈ।
ਇੱਕੋ ਵਿੱਚ ਦੇਸੀ ਜਾਪਦਾ, ਬਾਕੀ ਸਾਰੀਆਂ ਬੀਟਲ ਦੀਆਂ ਨਾ।
ਨਾ ਹੁਣ ਸਾਰੀ ਬੀਟਲ ਆ।
ਸਾਰਾ ਬੀਟਲ ਆ? ਨਹੀਂ, ਮੈਨੂੰ ਉਹਦਾ ਭੁਲੇਖਾ ਹੈ, ਪਰ ਉਹ ਵੀ ਬੀਟਲ ਜਾਪਦੀ। ਇਹਨੂੰ ਬਾਹਰ ਕੱਢਿਆ ਵੱਖਰਾ।
ਮੈਨੂੰ ਤੁਸੀਂ ਪੰਜਾਬ ਤੋਂ ਆਏ ਲੱਗਦੇ। ਤੁਹਾਡਾ ਨਾਂ ਕੀ ਆ? ਮੇਰਾ ਨਾਮ ਸਰਤਾਜ ਕੌਰ। ਸਰਤਾਜ ਕੌਰ ਵੇਲੀਆ ਵੇ ਤੇ ਮੈਨੂੰ ਨਹੀਂ ਪਛਾਣਿਆ? ਹਾਂਜੀ। ਮਗਰਾ। ਤੁਹਾਡੇ ਕੋਲ ਤਾਂ ਟਾਈਮ ਹੁੰਦਾ ਨਹੀਂ। ਇੱਕ ਸਹਿਮਤ ਦੀ।